ਤੁਸੀਂ ਗੁਰੂ ਨਾਨਕ ਦੀ ਜੋਤ ਹੋ। ਕਿੰਨੇ ਲੋਕ ਆਉਂਦੇ ਆ, ਮੂੰਹੋਂ ਮੰਗੀਆਂ ਮੁਰਾਦਾਂ ਪਾ ਕੇ ਜਾਂਦੇ ਆ। ਮੇਰੇ ਬਾਰੇ ਬਚਨ ਕਿਉਂਕਿ ਬਾਬਾ ਬੁੱਢਾ ਸਾਹਿਬ ਜੀ ਨੂੰ ਅਰਜ਼ ਕਰੋ, ਕੀ ਕਾਰਨ? ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਇਹਦਾ ਕਾਰਨ ਇਹ ਹੈ, ਨਾਨਕ ਭਗਵਾਨ ਉਹਨਾਂ ਨੂੰ ਦੇ ਗਏ ਵਰਦਾਨ ਉਹਨਾਂ ਨੂੰ। ਤੁਠੇ ਗੁਰੂ ਨਾਨਕ ਬੋਲੇ, ਤੈਥੋਂ ਨਾ ਹੋਸਾਂ ਓਹਲੇ, ਪੂਰਾ ਹੋਊਗਾ ਜੋ ਕਹੇਗਾ ਮੁਖਾਰੋ, ਚਾਹੀਦੀ ਜੇ ਦਾਤ ਪੁੱਤ ਦੀ, ਬਾਬਾ ਬੁੱਢਾ ਜੀ ਨੂੰ ਅਰਜ਼ ਗੁਜ਼ਾਰੋ। ਕਿਉਂਕਿ ਗੁਰੂ ਨਾਨਕ ਸਾਹਿਬ ਨੇ ਉਹਨਾਂ ਨੂੰ ਵਰਦਾਨ ਬਖਸ਼ਿਆ। ਨਾਲੇ ਕਹਿੰਦੇ ਆ, ਆਹ ਦੁਨੀਆ ਦੇ ਤਾਨੇ ਮਿਹਣੇ ਸੁਣ ਕੇ ਘਬਰਾਉਣਾ ਨਹੀਂ। ਦੁਨੀਆ ਦੇ ਸਹਿ ਸਹਿ ਤਾਨੇ, ਪਾਈ ਦੇ ਅਸਲ ਨਿਸ਼ਾਨੇ। ਨਿੰਦਕ ਵੀ ਐਸਾ ਹੋਵੇ, ਧੋਬੀ ਜਿਉਂ ਕੱਪੜੇ ਧੋਵੇ। ਤੁਸੀਂ ਪਿਆਰ ਵਾਲੀ ਮਹਿਕ ਖਿਲਾਰੋ, ਚਾਹੀਦੀ ਜੇ ਦਾਤ ਪੁੱਤ ਦੀ, ਬਾਬਾ ਬੁੱਢਾ ਜੀ ਨੂੰ ਅਰਜ਼ ਗੁਜ਼ਾਰੋ। ਤੇ ਨਾਲੇ ਕਹਿੰਦੇ ਆ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਪਾਂ ਬਚਨ ਪੜ੍ਹਦੇ ਹਾਂ, ਬਾਬਾ ਫਰੀਦ ਸਾਹਿਬ ਜੀ ਦਾ ਬਚਨ ਆਉਂਦਾ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹਟਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਬੁਰੇ ਦਾ ਵੀ ਭਲਾ ਮੰਗਣਾ, ਇਹ ਗੁਰੂ ਨਾਨਕ ਦੇ ਸਿੱਖਾਂ ਦੇ ਭਾਗਾਂ ਵਿੱਚ ਆਇਆ, ਬੁਰੇ ਦਾ ਵੀ ਭਲਾ ਮੰਗ ਲੈਣਾ। ਇਹ ਵੱਡੀ ਕਮਾਈ ਹੈ, ਵੱਡੀ ਵਡਿਆਈ ਹੈ। ਜਿਵੇਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਾਤਾ ਗੰਗਾ ਜੀ ਨੂੰ ਆਵਾਜ਼ ਦੇ ਰਹੇ ਨੇ, ਉਹ ਸਮੇਂ ਦਾ ਸੀਨ ਭਾਈ ਜਗਦੀਪ ਸਿੰਘ ਤੇ ਭਾਈ ਸੁਖਵਿੰਦਰ ਸਿੰਘ ਦੀ ਆਵਾਜ਼ਾਂ ਵਿੱਚ ਆਪ ਸਰਵਣ ਕਰੋ ਵੀ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਬਾਬਾ ਬੁੱਢਾ ਸਾਹਿਬ ਜੀ ਦੀ ਵਡਿਆਈ ਕਰਕੇ MataGangaJi ਨੂੰ ਇਉਂ ਕਹਿੰਦੇ ਸੀ।
ਬੋਲੇ ਗੁਰੂ ਅਰਜਨ ਪਿਆਰੇ, ਕਰਦੇ ਨੇ ਰਮਜ ਇਸ਼ਾਰੇ, ਮਾਤਾ ਗੰਗਾ ਦੇ ਤਾਈਂ ਕਹਿੰਦੇ ਨੇ ਜਾਈਂ ਜਾਈਂ, ਹੋ ਜਾਓ ਕੱਲ੍ਹ ਨੂੰ ਹੀ ਬੀੜ ਨੂੰ ਪਧਾਰੋ, ਹੋ ਚਾਹੁੰਦੇ ਆਂ ਜੇ ਦਾਤ ਪੁੱਤ ਦੀ, BabaBudhaJi ਨੂੰ ਅਰਜ਼ ਗੁਜ਼ਾਰੋ, ਹੋ ਚਾਹੁੰਦੇ ਆਂ ਜੇ।
ਉਹ ਤੇਰੇ ਸੁਣ ਕਾਹਤੋਂ ਰੋਣਾ, ਉਸ ਦਾ ਸਭ ਕੀਤਾ ਹੋਣਾ, ਸਤਿਗੁਰ ਤੇ ਕਰੋ ਭਰੋਸਾ, ਕਰਮੋਂ ਪੇ ਕਾਹਦਾ ਰੋਸਾ, ਸਦਾ ਵਾਹਿਗੁਰੂ ਨਾਮ ਉਚਾਰੋ, ਹੋ ਚਾਹੁੰਦੇ ਆਂ ਜੇ ਦਾਤ ਪੁੱਤ ਦੀ, BabaBudhaJi ਨੂੰ ਅਰਜ਼ ਗੁਜ਼ਾਰੋ, ਹੋ ਚਾਹੁੰਦੇ ਆਂ ਜੇ।
ਓ ਨਾਨਕ ਭਗਵਾਨ ਉਹਨਾਂ ਨੂੰ ਦੇ ਗਏ ਵਰਦਾਨ ਉਹਨਾਂ ਨੂੰ, ਤੁਠੇ ਗੁਰੂ ਨਾਨਕ ਬੋਲੇ, ਤੈਥੋਂ ਨਾ ਹੋਸਾਂ ਓਹਲੇ, ਉਹ ਪੂਰਾ ਹੋਊਗਾ ਜੋ ਕਹੇਗਾ ਮੁਖਾਰੋਂ, ਉਹ ਚਾਹੀਦੀ ਜੇ ਦਾਤ ਪੁੱਤ ਦੀ, ਬਾਬਾ ਜੀ ਨੂੰ ਅਰਜ ਗੁਜ਼ਾਰੋ, ਹੋ ਚਾਹੁੰਦੇ ਆ ਜੇ।
ਤੁਹਾਨੂੰ ਜੋ ਦਿੰਦੇ ਤਾਨੇ, ਉਹ ਵੀ ਨਾ ਸਮਝ ਬਗਾਨੇ। ਨਿੰਦਕ ਵੀ ਐਸਾ ਹੋਵੇ, ਧੋਬੀ ਜੋ ਕੱਪੜੇ ਧੋਵੇ। ਐਸੀ ਪਿਆਰ ਵਾਲੀ ਮਹਿਕ ਖਿਲਾਰੋ, ਉਹ ਚਾਹੁੰਦੇ ਆ ਜੇ ਦਾਤ ਪੁੱਤ ਦੀ, BabaBudhaJi ਨੂੰ ਅਰਜ਼ ਗੁਜ਼ਾਰੋ, ਉਹ ਚਾਹੁੰਦੇ ਆ ਜੇ।
ਓ ਮੰਨੋ ਇੱਕ ਸਾਡਾ ਕਹਿਣਾ, ਜੀਵਨ ਦਾ ਸੁੱਖ ਜੇ ਲੈਣਾ, ਰੱਬ ਦੀ ਰਹੋ ਰਜਾ ਚ ਰਾਜੀ, ਜਿੱਤਣੀ ਜੇ ਚਾਹੁੰਦੇ ਬਾਜੀ। ਹੋ ਰੱਖੋ ਹੌਸਲਾ ਤੇ ਹਿੰਮਤ ਨਾ ਹਾਰੋ, ਹੋ ਚਾਹੀਦੀ ਜੇ ਦਾਤ ਪੁੱਤ ਦੀ, BabaBudhaJi ਨੂੰ ਅਰਜ਼ ਗੁਜ਼ਾਰੋ, ਹੋ ਚਾਹੁੰਦੇ ਆ ਜੇ।
ਉਹ ਦੁਨੀਆ ਦੇ ਸ਼ੈਤਾਨੇ, ਭਾਈ ਦੇ ਅਸਲ ਨਿਸ਼ਾਨੇ। ਬੁਰਿਆਂ ਦਾ ਭਲਾ ਕਮਾਉਣਾ, ਗੁੱਸਾ ਮਨ ਨਹੀਂ ਹਟਾਉਣਾ। ਸਾਡਾ ਹਿਰਦੇ ਚ ਬਚਨ ਇਹ ਧਾਰੋ, ਉਹ ਚਾਹੁੰਦੇ ਆ ਜੇ
ਦਾਤ ਪੁੱਤ ਦੀ,
BabaBudhaJi ਨੂੰ ਅਰਜ਼ ਗੁਜ਼ਾਰੋ, ਉਹ ਚਾਹੁੰਦੇ ਆ ਜੇ।
ਓ ਰੋਕੋ ਸੰਸਾਰੀ ਛੱਲਾਂ, ਲਾਵੋ ਨਾ ਦਿਲ ਤੇ ਗੱਲਾਂ, ਕਰਦੇ ਜੋ ਕਾਜ ਨਾ ਸੋਹਣਾ, ਉਹਨਾਂ ਵਰਗੇ ਕਿਉਂ ਹੋਣਾ। ਉਹ ਗੁੱਸੇ ਵੇਲਿਆਂ ਨੂੰ ਦਿਲ ਤੋਂ ਵਿਸਾਰੋ, ਹੋ ਚਾਹੁੰਦੇ ਆ ਜੇ ਦਾਤ ਪੁੱਤ ਦੀ, BabaBudhaJi ਨੂੰ ਅਰਜ਼ ਗੁਜ਼ਾਰੋ, ਹੋ ਚਾਹੁੰਦੇ ਆ ਜੇ।
ਉਹ ਹੁੰਦੇ ਜੋ ਬ੍ਰਹਮ ਗਿਆਨੀ, ਕਰਦੇ ਨੇ ਮਿਹਰਬਾਨੀ। ਸ਼ਰਧਾ ਨਾਲ ਕਰ ਲੋ ਸੇਵਾ, ਮਿਲ ਜੂਗਾ ਮਿੱਠਾ ਮੇਵਾ। ਮਹਾਂਪੁਰਖਾਂ ਦੇ ਚਰਨ ਪਖਾਰੋ, ਉਹ ਚਾਹੁੰਦੇ ਆ ਜੇ ਦਾਤ ਪੁੱਤ ਦੀ, ਦਾਤ ਪੁੱਤ ਦੀ, BabaBudhaJi ਨੂੰ ਅਰਜ਼ ਗੁਜ਼ਾਰੋ, ਉਹ ਚਾਹੁੰਦੇ ਆ ਜੇ।
ਓ BabaBudhaJi ਵਰਗੇ ਸਾਧੂ ਸੰਗ ਲੱਖਾਂ ਹੀ ਤਰ ਗਏ, ਪ੍ਰੀਤ ਜਗ ਦੀ ਪਵਤਾਉਂਦੇ, ਪਿਆਰਿਆਂ ਲਈ ਜਗ ਪਲਟਾਉਂਦੇ। ਹੋਈ ਐਸੇ ਸਾਧੂਆਂ ਨੂੰ ਸਦਾ ਸਤਿਕਾਰ, ਹੋ ਚਾਹੁੰਦੇ ਆ ਜੇ ਦਾਤ ਪੁੱਤ ਦੀ, BabaBudhaJi ਨੂੰ ਅਰਜ਼ ਗੁਜ਼ਾਰੋ, ਹੋ ਚਾਹੁੰਦੇ ਆ ਜੇ।